ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਜਗਤ ਸੁਆਮੀ ਮਹਾਰਾਜ, ਧੰਨ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਖਾਲਸਾ ਜੀ ਸ੍ਰਿਸ਼ਟੀ ਉੱਤੇ ਆ ਕੇ ਇੱਥੇ ਅਗਿਆਨਤਾ ਦਾ ਹਨੇਰਾ, ਭਰਮਾਂ ਦਾ ਹਨੇਰਾ ਦੂਰ ਕਰਕੇ ਮਹਾਰਾਜ ਜੀਆਂ ਨੇ ਚਾਨਣ ਰੂਪ ਬਾਣੀ ਪ੍ਰਕਾਸ਼ ਕੀਤੀ ਹੈ। ਐਸੇ ਦੀਨ ਦਿਆਲ ਪਾਤਸ਼ਾਹ ਜਿਨ੍ਹਾਂ ਨੇ ਖਾਲਸਾ ਜੀ ਰਾਖਸ਼ਾਂ ਦੀ ਬਿਰਤੀ ਨੂੰ ਦੇਵਤੇ ਬਣਾਇਆ ਤੇ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਧਰਤੀ ਦੇ ਹਰ ਕੋਨੇ ਉੱਪਰ ਜਾ ਕੇ, ਘਰ ਘਰ ਜਾ ਕੇ ਤਾਰਨਾ ਕੀਤਾ। ਆਪਣੀ ਬਾਣੀ ਮਹਾਰਾਜ ਜੀਆਂ ਨੇ ਉਹਨਾਂ ਗੁਰਮੁਖਾਂ ਦੇ ਹਿਰਦੇ ਵਿੱਚ ਪ੍ਰਗਟ ਕੀਤੀ ਤੇ ਖਾਲਸਾ ਜੀ ਉਹ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਜੀ ਦੇ ਸੇਵਕ ਬਣੇ। ਐਸੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਸ੍ਰੀ ਜਪੁਜੀ ਸਾਹਿਬ ਜੀ ਦੀ ਬਾਣੀ, ਜਿਹਦੀ ਖਾਲਸਾ ਜੀ ਆਪਾਂ ਵਿਚਾਰ ਕਰ ਰਹੇ ਹਾਂ ਤੇ ਪਿੱਛੇ ਉੱਨੀ ਪੌੜੀਆਂ ਦੀ ਵਿਚਾਰ ਆਪਾਂ ਕਰ ਚੁੱਕੇ ਹਾਂ। ਜਿਹੜੀ ਅੱਜ ਦੀ ਵਿਚਾਰ ਹੈ ਵੀਹਵੀਂ ਪੌੜੀ ਦੀ, ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਜੀ ਆਪ ਕਰਵਾ ਲੈਣ। ਇਹ ਮਹਾਰਾਜ ਜੀਆਂ ਦੀ ਧੁਰ ਤੋਂ ਆਈ ਹੋਈ ਬਾਣੀ, ਜਿਹਨੇ ਖਾਲਸਾ ਜੀ ਸ੍ਰੀ ਮੂਲ ਮੰਤਰ ਤੋਂ ਲੈ ਕੇ ਹੁਣ ਤੱਕ ਜੋ ਵੀ ਸੁਣਿਆ ਉਹਨਾਂ ਨੂੰ ਬਹੁਤ ਕੁਝ ਪਤਾ ਲੱਗਾ ਹੋਵੇਗਾ, ਕਿਉਂਕਿ ਜਪੁਜੀ ਸਾਹਿਬ ਦਾ ਪਾਠ ਅਸੀਂ ਬਹੁਤ ਕਰਦੇ ਹਾਂ, ਪਰ ਜਪੁਜੀ ਸਾਹਿਬ ਜੀ ਬਾਰੇ ਵਿੱਚ ਕੀ ਬਚਨ ਚੱਲ ਰਹੇ, ਕੀ ਮਹਾਰਾਜ ਕਹਿ ਰਹੇ, ਉਹਦੀ ਸਾਨੂੰ ਕੋਈ ਸਮਝ ਨਹੀਂ ਹੁੰਦੀ। ਸੋ ਇਸੇ ਪ੍ਰਕਾਰ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀ ਨੇ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ ਸਾਡੇ ਉੱਤੇ, ਜੋ ਮਹਾਰਾਜ ਆਪਣੀ ਬਾਣੀ ਦੀ ਵਿਚਾਰ ਆਪ ਕਰਵਾ ਰਹੇ। ਸੋ ਖਾਲਸਾ ਜੀ ਪਿੱਛੇ ਮਹਾਰਾਜ ਜੀਆਂ ਨੇ ਤਿੰਨ ਗੁਣੀ ਜਿਹੜੀ ਸ੍ਰਿਸ਼ਟੀ ਹੈ ਉਹਦਾ ਜ਼ਿਕਰ ਕੀਤਾ ਹੈ ਤੇ ਮਨੁੱਖ ਜਿਹੜਾ ਉਹ ਵਿਰਲਾ ਹੈ ਜਿਹੜਾ ਚੌਥੇ ਪਦ ਵਿੱਚ ਜਾ ਕੇ ਵਾਹਿਗੁਰੂ ਜੀ ਦੀ ਪ੍ਰਾਪਤੀ ਕਰਦਾ। ਇਹ ਤ੍ਰੈ ਗੁਣ ਜਿਹੜਾ ਸਤੋ ਗੁਣੀ, ਤਮੋ ਗੁਣੀ ਤੇ ਰਜੋ ਗੁਣੀ ਹੈ, ਖਾਲਸਾ ਜੀ ਇਹ ਸੰਸਾਰ ਵਿੱਚ ਭਰਮ ਪਾਉਣ ਵਾਸਤੇ ਹੀ ਹੈ। ਇਹ ਇਹਦੇ ਵਿੱਚ ਕੋਈ ਲਾਭ ਪ੍ਰਾਪਤ ਨਹੀਂ ਹੁੰਦਾ, ਲਾਭ ਚੌਥੇ ਪਦ ਵਿੱਚ ਪ੍ਰਾਪਤ ਹੁੰਦਾ ਜਾ ਕੇ। ਜਦੋਂ ਮਨੁੱਖ ਚੌਥੇ ਪਦ ਵਿੱਚ ਪਹੁੰਚ ਜਾਂਦਾ ਹੈ, ਉਸ ਵੇਲੇ ਉਹਨੂੰ ਸਮਝ ਆਉਣ ਲੱਗ ਪੈਂਦੀ ਹੈ ਕਿ ਅਕਾਲ ਪੁਰਖ ਵਾਹਿਗੁਰੂ ਜੀ ਕੀ ਹੈ, ਮਹਾਰਾਜ ਸੱਚੇ ਪਾਤਸ਼ਾਹ ਦੀ ਸ੍ਰਿਸ਼ਟੀ ਕੀ ਹੈ, ਇਹ ਸਾਰੇ ਦੇਵੀ ਦੇਵਤੇ ਕੌਣ ਹਨ। ਨਹੀਂ ਤੇ ਖਾਲਸਾ ਜੀ ਤਿੰਨਾਂ ਗੁਣਾਂ ਵਿੱਚ ਸੰਸਾਰ ਭਰਮ ਸੁੱਤਾ। ਮਹਾਰਾਜ ਜੀ ਨੇ ਕਹਿਣਾ ਵੀ ਕੀਤਾ ਵੀ ਇਹ ਤਿੰਨਾਂ ਗੁਣਾਂ ਦੇ ਵਿੱਚ ਸੁੱਤੀ ਹੋਈ ਸ੍ਰਿਸ਼ਟੀ ਹੈ ਜਿਹੜੀ, ਵੀ ਇਹਨਾਂ ਨੂੰ ਕੋਈ ਕਿਸੇ ਪ੍ਰਕਾਰ ਸਮਝ ਨਹੀਂ। ਸੋ ਆਓ ਵਿਚਾਰ ਕਰੀਏ ਅੱਗੇ ਵੀਹਵੀਂ ਪੌੜੀ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੂੰ ਸਿੱਧ ਕੀ ਖਾਲਸਾ ਜੀ ਪ੍ਰਸ਼ਨ ਕਰ ਰਹੇ ਤੇ ਕੀ ਮਹਾਰਾਜ ਉਹਨਾਂ ਦਾ ਉੱਤਰ ਦਿੰਦੇ। ਸਿੱਧਾਂ ਨੇ ਪੁੱਛਣਾ ਕੀਤਾ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਜੋ ਤੁਸੀਂ ਪਿੱਛੇ ਦੱਸਿਆ ਬਹੁਤ ਵਧੀਆ, ਚੜ੍ਹਦੀ ਕਲਾ 'ਚ ਸਾਨੂੰ ਪਤਾ ਲੱਗਾ। ਮਹਾਰਾਜ ਇਹ ਦੱਸਣਾ ਕਰੋ ਕਿ ਜਿਹੜੀ ਸਾਡੀ ਮੱਤ ਬੁੱਧ ਹੈ, ਬੁੱਧੀ ਹੈ, ਇਹ ਵਾਹਿਗੁਰੂ ਜੀ ਪਾਪਾਂ ਦੀ ਮੈਲ ਨਾਲ ਭਰੀ ਹੋਈ ਹੈ, ਇਹ ਕਿੱਦਾਂ ਉਜਵਲ ਹੋਵੇ, ਇਹ ਕਿੱਦਾਂ ਸਾਫ਼ ਹੋਵੇ, ਇਹਨੂੰ ਕਿੱਦਾਂ ਧੋਈਏ? ਜਿਹੜੀ ਮਨ ਜਿਹੜੀ ਵਿਕਾਰਾਂ ਨਾਲ ਲਿਬੜਿਆ ਪਿਆ ਹੈ, ਸੁਰਤ ਵਿਕਾਰਾਂ ਨਾਲ ਲਿਬੜੀ ਪਈ ਹੈ, ਇਹ ਕਿੱਦਾਂ ਸਾਫ਼ ਕੀਤੀ ਜਾ ਸਕਦੀ ਹੈ? ਸੋ ਸਤਿਗੁਰ ਮਹਾਰਾਜ ਫਿਰ ਫਰਮਾਨ ਦੇ ਕੇ ਫਰਮਾਨ ਕਰਦੇ ਨੇ, ਪ੍ਰਮਾਣ ਦੇ ਕੇ। ਮਹਾਰਾਜ ਕੀ ਪ੍ਰਮਾਣ ਦਿੰਦੇ? ਸਤਿਗੁਰ ਕਹਿੰਦੇ ਜਿਵੇਂ ਭਰੀਐ ਹੱਥ ਪੈਰ ਤਨ ਦੇਹ। ਮਹਾਰਾਜ ਕਹਿੰਦੇ ਜਿਵੇਂ ਤਨ ਤੇ ਦੇਹ। ਖਾਲਸਾ ਜੀ, ਤਨ ਹੁੰਦਾ ਹੈ ਸਿੱਧਾ ਸਿੱਧਾ ਸਿਰ ਤੋਂ ਲੈ ਕੇ ਗੋਡਿਆਂ ਤੱਕ, ਪੈਰਾਂ ਜਾਂ ਗਿੱਟਿਆਂ ਤੱਕ। ਤੇ ਦੇਹ ਦਾ ਮਤਲਬ ਹੁੰਦਾ, ਹੁਣ ਇੱਥੇ ਕੋਈ ਕਵੇ ਤਨ ਵੀ ਉਹੀ ਚੀਜ਼ ਹੈ ਤੇ ਦੇਹ ਵੀ ਉਹੀ ਚੀਜ਼ ਹੈ, ਹੱਥ ਪੈਰ ਵੀ ਤੇ ਉਹੀ ਚੀਜ਼ ਹੈ, ਸਰੀਰ। ਖਾਲਸਾ ਜੀ, ਹੱਥ ਕਿਹਾ ਹੈ ਮਹਾਰਾਜ ਨੇ, ਇਕੱਲੇ ਹੱਥ ਲਿਬੜਨੇ, ਜਿਵੇਂ ਬਾਕੀ ਸਰੀਰ ਸਾਰਾ ਸਹੀ ਹੋਵੇ, ਆਪਾਂ ਕੋਈ ਕੰਮ ਕਰਦੇ ਆ ਤੇ ਇਕੱਲੇ ਹੱਥ ਲਿਬੜੇ ਹੁੰਦੇ ਆ। ਤੇ ਕਈ ਵਾਰ ਖਾਲਸਾ ਜੀ ਬਾਕੀ ਸਾਰਾ ਸਰੀਰ ਸਹੀ ਹੁੰਦਾ ਤੇ ਪੈਰ ਆਪਾਂ ਗਿੱਲੇ ਥਾਂ ਪਾ ਲਈਏ ਜਾਂ ਪੈਰ ਚੱਲਦਿਆਂ ਚੱਲਦਿਆਂ ਗੰਦੇ ਹੋ ਜਾਣੇ, ਇੱਥੇ ਪੈਰਾਂ ਦੀ ਗੱਲ। ਅੱਗੇ ਮਹਾਰਾਜ ਨੇ ਤਨ ਲਿਖਿਆ, ਤਨ ਖਾਲਸਾ ਜੀ ਸਿੱਧੇ ਦਾ ਸਿੱਧਾ ਸਿਰ ਤੋਂ ਲੈ ਕੇ ਗਿੱਟਿਆਂ ਤੱਕ। ਤੇ ਦੇਹ ਦਾ ਮਤਲਬ ਕੀ ਹੁੰਦਾ? ਹੁਣ ਖਾਲਸਾ ਜੀ ਕੋਈ ਪੱਕੇ ਆਪਾਂ ਰੋਜ਼ ਬਾਣੀ ਪੜ੍ਹਦੇ ਹਾਂ, ਪਰ ਕਦੇ ਵਿਚਾਰ ਨਹੀਂ ਕੀਤੀ ਵੀ ਇਹ ਮਹਾਰਾਜ ਨੇ ਕਿਉਂ ਲਿਖਿਆ। ਖਾਲਸਾ ਜੀ, ਦੇਹ ਦਾ ਮਤਲਬ ਹੁੰਦਾ ਹੈ ਸਿਰ ਦੇ ਵਾਲ, ਖੋਪੜੀ, ਉਹਦੇ ਅੰਦਰ ਦੀਆਂ ਇੰਦਰੀਆਂ, ਨੱਕ, ਕੰਨ, ਅੱਖਾਂ, ਮੂੰਹ, ਦੰਦ, ਜੀਭਾ, ਧੌਣ, ਇਹ ਟੋਟਲੀ ਜਿੰਨੇ ਅੰਗ ਆ ਜਾਂਦੇ ਉਹਨੂੰ ਦੇਹ ਕਹਿੰਦੇ ਆ। ਤੇ ਤਨ ਉਹਨੂੰ ਕਹਿੰਦੇ ਆ ਸਿੱਧੇ ਦਾ ਸਿੱਧਾ ਸਿਰ ਤੋਂ ਲੈ ਕੇ ਪੈਰ ਤੱਕ। ਜਿੱਦਾਂ ਕਿਸੇ ਨੇ ਕੱਪੜਾ ਪਾਇਆ, ਸਿਰ ਤੋਂ ਪੈਰਾਂ ਤੱਕ ਉਹਨੂੰ ਵੇਖ ਲਿਆ, ਉਹਨੂੰ ਹੋਰ ਕੋਈ ਨਜ਼ਰ ਨਹੀਂ ਆਇਆ। ਤੇ ਦੇਹ ਦਾ ਮਤਲਬ ਹੈ ਇਕੱਲੇ ਇਕੱਲੇ ਅੰਗ। ਮਹਾਰਾਜ ਕਹਿੰਦੇ ਭਰੀਐ ਹੱਥ ਪੈਰ ਤਨ ਦੇਹ, ਜਿਵੇਂ ਇੱਕ ਸਰੀਰ ਹੈ ਤੇ ਉਹ ਮਿੱਟੀ ਨਾਲ ਭਰ ਜਾਵੇ, ਗੰਦਗੀ ਨਾਲ ਲਿਬੜ ਜਾਵੇ, ਪਾਣੀ ਧੋਤਾ ਉਤਰਸ ਖੇਹ। ਮਹਾਰਾਜ ਕਹਿੰਦੇ ਫਿਰ ਉਹ ਪਾਣੀ ਨਾਲ ਧੋਈਏ ਉਹ ਸਰੀਰ ਨੂੰ ਤੇ ਸਾਰੀ ਸਰੀਰ ਦੇ ਉੱਤੇ ਲੱਗੀ ਹੋਈ ਖੇਹ ਜਿਹੜੀ ਹੈ, ਮਿੱਟੀ ਹੈ ਜਾਂ ਮੈਲ ਹੈ, ਕਿਸੇ ਵੀ ਪ੍ਰਕਾਰ ਉਹ ਲਹਿ ਜਾਂਦੀ ਹੈ। ਸਥੂਲ ਸਰੀਰ ਤੇ ਲੱਗੀ ਹੋਈ ਮੈਲ ਪਾਣੀ ਨਾਲ ਧੋਤਿਆਂ ਲਹਿ ਜਾਂਦੀ ਹੈ, ਜਿਹੜਾ ਸਰੀਰ ਸਾਨੂੰ ਨਜ਼ਰ ਆਉਂਦਾ ਹੈ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਵੇਂ ਕੋਈ ਬਿਮਾਰ ਹੈ ਜਾਂ ਖਾਲਸਾ ਜੀ ਕੋਈ ਰੋਗੀ ਹੈ, ਉਹਦੇ ਬਸਤਰ ਮੂਤ ਪਲੀਤੀ ਭਾਵ ਪਿਸ਼ਾਬ ਨਾਲ ਲਿਬੜ ਜਾਣ, ਅਪਵਿੱਤਰ ਹੋ ਜਾਣ ਉਹਦੇ ਕੱਪੜੇ, ਉਹਦਾ ਪਿਸ਼ਾਬ ਵਿੱਚੇ ਨਿਕਲ ਜਾਵੇ ਜਾਂ ਕਿਰਿਆ ਉਹਦੀ ਨਿਕਲ ਜਾਵੇ, ਤੇ ਮਹਾਰਾਜ ਕਹਿੰਦੇ ਦੇ ਸਾਬੂਣ ਲਈਐ ਉਹ ਧੋਏ, ਜਾਂ ਕੋਈ ਕੱਪੜਾ ਮੈਲਾ ਹੋ ਜਾਵੇ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਮਲ ਮੂਤਰ ਜਿਹੜੀ ਮੈਲ ਹੈ ਉਹ ਸਾਬਣ ਸਾਫ਼ ਕਰ ਦਿੰਦਾ। ਸਾਬਣ ਉਹਨੂੰ ਲਾ ਲਈਏ ਉਹ ਕੱਪੜੇ ਨੂੰ ਤੇ ਉਹ ਜਿਹੜੀ ਮੈਲ ਹੈ, ਉਹ ਜਿਹੜੀ ਗੰਦਗੀ ਹੈ, ਉਹ ਸਾਬਣ ਬਾਹਰ ਕੱਢ ਦਿੰਦਾ ਕੱਪੜੇ ਵਿੱਚੋਂ। ਇਹ ਵੀ ਮਹਾਰਾਜ ਨੇ ਦ੍ਰਿਸ਼ਟਾਂਤ ਦਿੱਤਾ। ਫਿਰ ਅੱਗੇ ਸਤਿਗੁਰੂ ਜੀ ਦੱਸਦੇ ਹੁਣ ਸਿੱਧੀ ਗੱਲ, ਮਹਾਰਾਜ ਕਹਿੰਦੇ ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਮਹਾਰਾਜ ਕਹਿੰਦੇ ਸਿੱਧ ਲੋਕੋ, ਜਿਵੇਂ ਪਾਣੀ ਨਾਲ ਧੋਈਏ ਸਰੀਰ ਨੂੰ ਤੇ ਸਰੀਰ ਦੀ ਮੈਲ ਲਹਿ ਜਾਂਦੀ ਹੈ, ਸਰੀਰ ਉਜਵਲ ਹੋ ਜਾਂਦਾ ਹੈ। ਸਾਬਣ ਲਾ ਕੇ ਕਿਸੇ ਬਸਤਰ ਨੂੰ ਧੋਈਏ, ਮਲੂਤ ਮੂਤ ਪਲੀਤੀ ਕੱਪੜੇ ਨੂੰ ਧੋਈਏ, ਉਹਦੀ ਵੀ ਮੈਲ ਲੱਥ ਜਾਂਦੀ ਹੈ, ਮੂਲ ਜਿਹੜਾ ਮਲ ਮੂਤਰ ਹੈ, ਗੰਦ ਮੰਦ ਹੈ, ਬਾਹਰ ਨਿਕਲ ਜਾਂਦਾ ਹੈ। ਇਸੇ ਪ੍ਰਕਾਰ ਭਰੀਐ ਮਤ ਪਾਪਾਂ ਕੈ ਸੰਗ, ਜਿਹੜੀ ਪਾਪਾਂ ਦੇ ਨਾਲ ਭਰੀ ਹੋਈ ਸਾਡੀ ਮਤ ਹੈ, ਸਾਡੀ ਬੁੱਧ ਹੈ, ਸਾਡੀ ਸੁਰਤ ਹੈ, ਸਾਡੀ ਆਤਮਾ ਹੈ, ਉਹ ਧੋਪੈ ਨਾਵੈ ਕੈ ਰੰਗ। ਇਹਨੂੰ ਮਹਾਰਾਜੀਆਂ ਅਕਾਲ ਪੁਰਖ ਦਾ ਨਾਮ ਹੀ ਧੋ ਸਕਦਾ ਹੈ। ਨਾਮ ਰੂਪੀ ਸਾਬਣ ਹੀ ਇਸ ਨੂੰ ਧੋ ਸਕਦਾ ਹੈ, ਪ੍ਰੇਮ ਰੂਪੀ ਜਲ ਹੀ ਇਹਨੂੰ ਧੋ ਸਕਦਾ ਹੈ, ਉਵੇਂ ਇਹ ਸਾਫ਼ ਨਹੀਂ ਹੋ ਸਕਦੀ।
ਮਹਾਰਾਜ ਕਹਿੰਦੇ ਜਿੰਨੇ ਪਾਪ ਨੇ, ਜੋ ਪਾਪ ਕੀਤੇ ਹੋਏ ਸਰੀਰ ਨੂੰ ਲੱਗੇ ਚਿੰਬੜੇ ਹੋਏ ਨੇ ਆਤਮਾ ਨੂੰ, ਉਹ ਸਾਰੇ ਪਾਪ ਵਾਹਿਗੁਰੂ ਜੀ ਦਾ ਨਾਮ ਜਪ ਕੇ ਜਿਹੜਾ ਉਤਰ ਸਕਦੇ ਨੇ। ਨਾਮ ਕੇ ਰੰਗ, ਜਿਹਨੂੰ ਨਾਮ ਦਾ ਰੰਗ ਚੜ੍ਹ ਜਾਂਦਾ ਹੈ ਉਹਦੇ ਭਾਈ ਉਤਰ ਜਾਂਦੇ ਨੇ। ਇਹ ਮਹਾਰਾਜ ਜੀਆਂ ਨੇ ਸਿੱਧਾ ਤੇ ਸਪਸ਼ਟ ਇੱਥੇ ਕਹਿ ਦਿੱਤਾ ਕਿ ਜੇ ਕੋਈ ਪਾਪੀ ਹੈ, ਜੇ ਕੋਈ ਅਪਰਾਧੀ ਹੈ, ਗੁਨਹਗਾਰ ਹੈ, ਲੂਣ ਹਰਾਮੀ ਹੈ, ਮਹਾਰਾਜ ਕਹਿੰਦੇ ਨਾਮ ਜਪ, ਨਾਮ ਜਪਣ ਨਾਲ ਤੇਰੀ ਜਿਹੜੀ ਮੱਤ ਹੈ ਪਾਪਾਂ ਕੇ ਸੰਗ ਭਰੀ ਹੋਈ, ਇਹ ਸਾਫ਼ ਹੋ ਜਾਵੇਗੀ, ਉਜਵਲ ਹੋ ਜਾਵੇਗੀ, ਸਹੀ ਹੋ ਜਾਵੇਗੀ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਰ ਪਰ ਲੋਕੀ ਨਾਮ ਨਹੀਂ ਜਪਦੇ। ਲੋਕੀ ਕੀ ਕਰਦੇ ਆ? ਮਹਾਰਾਜ ਕਹਿੰਦੇ ਪੁੰਨੀ ਪਾਪੀ ਆਖਣ ਨਾਹਿ। ਮਹਾਰਾਜ ਕਹਿੰਦੇ ਲੋ- ਸਿੱਧ ਲੋਕੋ, ਲੋਕੀ ਪੁੰਨੀ ਪਾਪੀ ਬਣਦੇ ਆ, ਮਹਾਰਾਜ ਦਾ ਨਾਮ ਨਹੀਂ ਜਪਦੇ। ਹੁਣ ਪੁੰਨੀ ਕੌਣ ਅਖਵਾਉਂਦੇ ਖਾਲਸਾ ਜੀ? ਜਿਹਦੇ ਕੋਲ ਪੈਸਾ ਆ ਗਿਆ, ਕਹਿੰਦਾ ਮੈਂ ਦਾਨ ਕਰੂੰਗਾ, ਉਹ ਦਾਨ ਕਰਦਾ ਤੇ ਦਾਨ ਕਰਕੇ ਫਿਰ ਸੁਣਾਉਂਦਾ ਰਹਿੰਦਾ ਵੀ ਮੈਂ ਦਾਨ ਕੀਤਾ ਜੀ। ਜਦੋਂ ਕੋਈ ਉਹਨੂੰ ਕਵੇ ਵੀ ਨਾਮ ਜਪਿਆ ਕਰੋ, ਉਹ ਕਹਿੰਦਾ ਨਾਮ ਕੀ ਕਰਨ ਨੂੰ ਜਪਣਾ, ਮੈਂ ਤਾਂ ਦਾਨ ਹੀ ਬਹੁਤ ਕਰਦਾ, ਬਹੁਤ ਪੁੰਨ ਕਰਦਾ, ਮੈਂ ਤਾਂ ਪੁੰਨ ਹੀ ਕਮਾਉਂਦਾ ਰਹਿਣਾ, ਮੈਂ ਤਾਂ ਪੁੰਨੀ ਪੁਰਸ਼ ਹਾਂ। ਤੇ ਦੂਜਾ ਖਾਲਸਾ ਜੀ ਪਾਪੀ, ਜਿਹੜੇ ਜਿਹਦੇ ਹਿਰਦੇ ਵਿੱਚ ਆਤਮਾ ਜਿਹਦੀ ਮਲੀਨ ਹੋਈ ਹੋਈ ਹੈ, ਉਹਨੂੰ ਨਾਮ ਜਪਿਆ ਨਹੀਂ ਜਾਂਦਾ ਉਹਦੇ ਕੋਲੇ। ਪੁੰਨੀ ਪਾਪੀ, ਮਹਾਰਾਜ ਕਹਿੰਦੇ ਇਸ ਸੰਸਾਰ ਵਿੱਚ ਪੁੰਨੀ ਤੇ ਪਾਪੀ ਆਖਣ ਨਾਹਿ, ਵਾਹਿਗੁਰੂ ਜੀ ਦਾ ਨਾਮ ਨਹੀਂ ਆਖਦੇ, ਨਾਮ ਨਹੀਂ ਜਪਦੇ, ਹਾਲੇ ਕਿ ਉਸੇ ਨਾਮ ਨੇ ਉਹ ਪਾਪਾਂ ਦੀ ਮੈਲ ਨੂੰ ਲਾਹੁਣਾ ਹੈ। ਮੱਤ ਜਿਹੜੀ ਪਾਪਾਂ ਨਾਲ ਭਰੀ ਹੋਈ ਉਹਨੂੰ ਸਾਫ਼ ਕਰਨਾ ਹੈ। ਪਰ ਪੁੰਨੀ ਪਾਪੀ ਪੁੰਨੀ ਤੇ ਪਾਪੀ ਅਖਵਾਉਣਾ ਪਸੰਦ ਕਰਦੇ ਨੇ, ਨਾਮੀ ਅਖਵਾਉਣਾ ਪਸੰਦ ਨਹੀਂ ਕਰਦੇ। ਪੁੰਨੀ ਪਾਪੀ ਆਖਣ ਨਾਹਿ, ਪੁੰਨੀ ਬੰਦੇ ਤੇ ਪਾਪੀ ਬੰਦੇ ਪਰਮੇਸ਼ਰ ਦਾ ਨਾਮ ਨਹੀਂ ਜਪਦੇ, ਨਾਮ ਨਹੀਂ ਆਖਦੇ। ਕਰ ਕਰ ਕਰਨਾ ਲਿਖ ਲੈ ਜਾਹੋ। ਮਹਾਰਾਜ ਕਹਿੰਦੇ ਜਿਵੇਂ ਪੁੰਨੀ ਆ, ਉਹ ਕਹਿੰਦਾ ਮੈਂ ਫਲਾਣੇ ਦੀ ਸੇਵਾ ਕੀਤੀ ਸੀ, ਉਹਨੂੰ ਪੈਸੇ ਦਿੱਤੇ ਸੀ ਵਰਤਣ ਵਾਸਤੇ, ਫਲਾਣੇ ਨੂੰ ਰਾਸ਼ਨ ਦਿੱਤਾ, ਫਲਾਣੇ ਨੂੰ ਆਹ ਦਿੱਤਾ, ਫਲਾਣੇ ਨੂੰ ਉਹ ਕੀਤਾ, ਫਲਾਣੇ ਦੀ ਸੇਵਾ ਕੀਤੀ। ਮਹਾਰਾਜ ਕਹਿੰਦੇ ਕਰ ਕਰ ਕਰਨਾ, ਜੋ ਜੋ ਕਰਦੇ ਨੇ ਪੁੰਨੀ ਲਿਖ ਲੈ ਜਾਹੋ। ਮਹਾਰਾਜ ਕਹਿੰਦੇ ਉਹ ਲਿਖੀ ਜਾਂਦੇ ਆ, ਉਹਨਾਂ ਦਾ ਕਰਮ ਬਣੀ ਜਾਂਦਾ, ਆਪੇ ਹੀ ਲਿਖੀ ਜਾਂਦੇ ਆ ਕਿ ਮੈਂ ਫਲਾਣੇ ਨੂੰ ਵੀ ਪੈਸੇ ਦੇ ਕੇ ਮਦਦ ਕੀਤੀ ਸੀ, ਫਲਾਣੇ ਦੀ ਵੀ ਕੀਤੀ ਸੀ, ਮੈਂ ਤਾਂ ਪੁੰਨ ਹੀ ਬਹੁਤ ਕਰਦਾ, ਮੈਂ ਤਾਂ ਗੁਰੂ ਘਰਾਂ ਵਿੱਚ ਬੜਾ ਚੜ੍ਹਾਵਾ ਦਿੰਦਾ, ਮੈਂ ਤਾਂ ਗੁਰੂ ਘਰਾਂ ਦੇ ਸਥਾਨਾਂ ਵਾਸਤੇ ਬਹੁਤ ਕੁਛ ਕੀਤਾ। ਉਹ ਇਹੋ ਜਿਹੀ ਬਿਰਤੀ, ਅਸੀਂ ਤੇ ਮਹਾਰਾਜ ਨੂੰ ਬਸਤਰ ਹੀ ਬਹੁਤ ਦਿੱਤੇ ਆ। ਸੋ ਇੱਦਾਂ ਦੀ ਬਿਰਤੀ ਜਿਹੜੀ ਮਹਾਰਾਜ ਕਹਿੰਦੇ ਉਹ ਆਪਣੇ ਕਰਮ ਆਪੇ ਹੀ ਲਿਖੀ ਜਾ ਰਹੇ ਆ। ਤੇ ਪਾਪੀ ਜਿਹੜਾ ਖਾਲਸਾ ਜੀ, ਪਾਪੀ ਵੀ ਜਿਹੜਾ ਉਹ ਵੀ ਪਾਪ ਕਰਕੇ ਕਹੀ ਜਾਂਦਾ ਮੈਂ ਤੇ ਆਹ ਕੀਤਾ, ਮੈਂ ਤੇ ਉਹ ਕੀਤਾ, ਮੈਂ ਵੀ ਇੱਦਾਂ ਕੀਤਾ, ਮੈਂ ਤਾਂ ਫਲਾਣੇ ਨੂੰ ਮਾਰਤਾ ਸੀ। ਸਾਡੇ ਜਿੱਦਾਂ ਕਈ ਬੰਦੇ ਕਰਦੇ ਹੁੰਦੇ, ਮੈਂ ਆਪਣੇ ਕੰਨਾਂ ਨਾਲ ਵੀ ਸੁਣੇ ਨੇ ਵੀ ਸਾਡੇ ਭਾਪੇ ਨੇ ਤਾਂ ਬੜੇ ਕਤਲ ਕੀਤੇ, ਸਾਡੇ ਭਾਪੇ ਤੋਂ ਤਾਂ ਪੁਲਿਸ ਡਰਦੀ ਸੀ, ਸਾਡੇ ਭਾਪੇ ਤੋਂ ਤਾਂ ਐਵੇਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਪੁੰਨ ਵੀ ਆਪੇ ਹੀ ਲਿਖੀ ਜਾ ਰਹੇ ਆਪਣੇ ਤੇ ਪਾਪ ਵੀ ਆਪੇ ਲਿਖੀ ਲੈ ਲਿਖੀ ਜਾ ਰਹੇ। ਕਰ ਕਰ ਕਰਨਾ ਲਿਖ ਲੈ ਜਾਹੋ। ਮਹਾਰਾਜ ਕਹਿੰਦੇ ਜੋ ਕੁਝ ਕਰਦਾ ਪੁੰਨੀ ਤੇ ਪਾਪੀ ਆਪਣਾ ਜਿਹੜਾ ਕਰਮ ਹੈ ਆਪੇ ਲਿਖ ਕੇ ਤੇ ਪਰਲੋਕ ਨੂੰ ਚਲਾ ਜਾਂਦਾ, ਆਪਣੇ ਮਨ ਦੀ ਫੱਟੀ ਉੱਤੇ ਆਪੇ ਲਿਖ ਲੈਂਦਾ ਕਿ ਮੈਂ ਪੁੰਨੀ ਆ ਕਿ ਮੈਂ ਪਾਪੀ ਆ। ਤੇ ਫਿਰ ਜਦੋਂ ਖਾਲਸਾ ਜੀ ਧਰਮ ਰਾਜੇ ਕੋਲੇ ਜਾਂਦਾ, ਫਿਰ ਉਹ ਇਹਨਾਂ ਦੇ ਪੁੰਨਾਂ ਤੇ ਪਾਪਾਂ ਦੀ ਵਿਚਾਰ ਕਰਦਾ ਤੇ ਇਹਨਾਂ ਨੂੰ ਪੁੰਨੀ ਤੇ ਪਾਪੀ ਪੁਰਸ਼ ਹੀ ਆਖਦਾ, ਇਹਨਾਂ ਨੂੰ ਕੋਈ ਗੁਰਮੁਖ ਨਹੀਂ ਆਖਦਾ। ਫਿਰ ਅੱਗੇ ਖਾਲਸਾ ਜੀ ਜਿਹੜੀ ਵਿਚਾਰ ਚੱਲਦੀ ਅੱਗੇ ਫਿਰ ਕੀ ਹੁੰਦਾ, ਕਹਿੰਦੇ ਆਪੇ ਬੀਜ ਆਪੇ ਹੀ ਖਾਹੁ। ਇਹਨਾਂ ਪੁੰਨੀਆਂ ਨੇ ਆਪੇ ਹੀ ਕੀਤਾ, ਆਪੇ ਹੀ ਖਾਲਸਾ ਜੀ ਖਾ ਰਹੇ। ਜਿਵੇਂ ਕਈਆਂ ਦੀ ਇੱਛਾ ਹੁੰਦੀ ਹੈ ਕਿ ਬਹੁਤਾ ਧਨ ਦਈਏ ਤੇ ਅਗਲੇ ਜਨਮ ਵਿੱਚ ਅਸੀਂ ਬਹੁਤ ਰਾਜੇ ਵੱਡੇ ਬਣਾਂਗੇ, ਧਨਾਢ ਬਣਾਂਗੇ। ਉਹ ਇੱਛਾ ਹੈ, ਉਹ ਇੱਛਾ ਅਨੁਸਾਰ ਹੀ ਖਾਲਸਾ ਜੀ ਧਰਮ ਰਾਜੇ ਕੋਲ ਚਲੇ ਜਾਂਦੇ। ਮਹਾਰਾਜ ਕਹਿੰਦੇ ਆਪੇ ਬੀਜ ਆਪੇ ਹੀ ਖਾਹੁ। ਜਿਹੜੇ ਪੁੰਨ ਤੇ ਪਾਪ ਰੂਪ ਕਰਮ ਨੇ ਉਹ ਆਪੇ ਹੀ ਬੀਜ ਇਹਨਾਂ ਨੇ ਬੀਜੇ ਨੇ ਤੇ ਆਪੇ ਹੀ ਉਹਨਾਂ ਦਾ ਫਲ ਛਕਦੇ ਛਕਾਉਂਦੇ ਨੇ। ਨਾਨਕ ਹੁਕਮੀ ਆਵੋ ਜਾਹੋ। ਮਹਾਰਾਜ ਕਹਿੰਦੇ ਫਿਰ ਉਹ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਹੁਕਮ ਅਨੁਸਾਰ ਹੀ, ਕਿਉਂਕਿ ਆਪੇ ਪੁੰਨੀ ਪਾਪੀ ਬਣੇ ਫਿਰਦੇ ਨੇ ਵੀ ਅਸੀਂ ਬੜੇ ਪੁੰਨ ਕੀਤੇ, ਬੜੇ ਪਾਪ ਕੀਤੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਉਹ ਆਪੇ ਹੀ ਆਪਣਾ ਬੀਜਿਆ ਆਪੇ ਹੀ ਖਾਂਦੇ ਨੇ ਤੇ ਪਰਮੇਸ਼ਰ ਦੀ ਮੌਜ ਸਦਕਾ ਆਉਂਦੇ ਜਾਂਦੇ ਰਹਿੰਦੇ ਨੇ। ਕਰਮ ਧਰਮ ਕਰ ਮੁਕਤ ਮੰਗਾਹੀ, ਮੁਕਤ ਪਦਾਰਥ ਸ਼ਬਦ ਸਲਾਹੀ, ਬਿਨ ਗੁਰ ਸ਼ਬਦੈ ਮੁਕਤ ਨ ਹੋਈ, ਪਰਪੰਚ ਕਰ ਭਰਮਾਈ ਹੈ। ਇਹ ਮਹਾਰਾਜ ਦਾ ਬਚਨ ਆਉਂਦਾ ਕਿ ਉਹਨਾਂ ਨੂੰ ਧਰਮ ਰਾਜਾ ਕਹਿੰਦਾ, ਭਾਈ ਤੁਸੀਂ ਪੁੰਨ ਕੀਤੇ, ਤੁਸੀਂ ਪਾਪ ਕੀਤੇ, ਤੁਸੀਂ ਆਪੇ ਹੀ ਆਪਣੇ ਕਰਮ ਬੀਜੇ, ਆਪੇ ਹੀ ਫਲ ਆਪੇ ਹੀ ਛਕੋ, ਆਪੇ ਹੀ ਛਕਾਓ, ਤੁਹਾਨੂੰ ਮੁਕਤੀ ਪ੍ਰਾਪਤ ਨਹੀਂ ਹੋ ਸਕਦੀ। ਉਹਨਾਂ ਨੂੰ ਮੁਕਤੀ ਪਦ ਪ੍ਰਾਪਤ ਕਦੇ ਨਹੀਂ ਹੁੰਦਾ, ਕਿਉਂਕਿ ਖਾਲਸਾ ਜੀ ਜਿਹੜਾ ਪੁੰਨੀ ਪਾਪੀ ਹੈ, ਜਿਹੜਾ ਪੁੰਨੀ ਹੈ ਉਹ ਸਵਰਗਾਂ ਨੂੰ ਉੱਚੀਆਂ ਜਾਤਾਂ ਜੂਨਾਂ ਵਿੱਚ ਪੈ ਜਾਂਦਾ, ਜਿਹੜਾ ਪਾਪੀ ਹੈ ਉਹ ਨੀਵੀਆਂ ਜੂਨਾਂ ਵਿੱਚ ਆ ਜਾਂਦਾ। ਫਿਰ ਉਹ ਆਪੇ ਤੁਰੇ ਫਿਰਦੇ, ਕੋਈ ਆਉਂਦਾ ਕੋਈ ਜਾਂਦਾ, ਉਹਨਾਂ ਦਾ ਆਵਾਗਮਨ ਖਤਮ ਨਹੀਂ ਹੁੰਦਾ। ਕਿਉਂਕਿ ਖਾਲਸਾ ਜੀ ਉਹ ਜਦੋਂ ਇੱਥੇ ਆ ਜਾਂਦੇ ਨੇ ਧਰਤੀ ਦੇ, ਇੱਥੇ ਪੁੰਨ ਕਰਕੇ ਰਸਲਾਉਂਦੇ ਰਹਿੰਦੇ ਨੇ ਆਪਣੇ ਆਪ ਨੂੰ, ਮੈਂ ਬੜਾ ਦਾਨ ਕੀਤਾ। ਜਿਹੜਾ ਪਾਪੀ ਹੈ ਉਹ ਵੀ ਆਪਣੇ ਆਪ ਨੂੰ ਬੜਾ ਖੱਬੀ ਖਾਨ ਸਮਝਦਾ। ਇਸੇ ਪ੍ਰਕਾਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਫਿਰ ਉਹ ਕਈ ਰਾਜੇ ਬਣ ਜਾਂਦੇ, ਰਾਜ ਭੋਗਦੇ, ਉਸ ਤੋਂ ਬਾਅਦ ਸੱਪ ਬਣ ਜਾਂਦੇ, ਸੱਪਾਂ ਦੀਆਂ ਜੂਨਾਂ ਵਿੱਚ ਪੈ ਜਾਂਦੇ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਮ ਨੂੰ ਕਿਸੇ ਨੇ ਨਹੀਂ ਜਪਿਆ। ਜਿਹੜੇ ਨਾਮ ਨੇ ਖਾਲਸਾ ਜੀ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਜਿਨ੍ਹਾਂ ਨੇ ਉਹ ਜਿਸ ਨਾਮ ਨੇ ਉਸ ਮੱਤ ਵਿੱਚੋਂ ਮੈਲ ਕੱਢਣੀ ਸੀ, ਮਨ ਨੂੰ ਉਜਵਲ ਕਰਨਾ ਸੀ, ਮਨ ਬੁੱਧ ਨੂੰ ਉੱਚੇ ਸੁੱਚੇ ਕਰਨਾ ਸੀ, ਉਹਨੂੰ ਖਾਲਸਾ ਜੀ ਕਿਸੇ ਨੇ ਜਪਿਆ ਨਹੀਂ ਤੇ ਆਪਣਾ ਪੁੰਨ ਪਾਪ ਆਪੇ ਵਿਚਾਰ ਕੇ ਤੇ ਆਪੇ ਸ੍ਰਿਸ਼ਟੀ ਤੇ ਭਰਮਣ ਕਰਨਾ ਸ਼ੁਰੂ ਕਰ ਦਿੱਤਾ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਵਿਚਾਰ ਕੀਤੀ ਵੀਹਵੀਂ ਪੌੜੀ ਦੀ। ਅੱਗੇ ਖਾਲਸਾ ਜੀ ਜਿਹੜੀ ਇੱਕੀਵੀਂ ਪੌੜੀ ਹੈ ਫਿਰ ਉਹਦੀ ਵਿਚਾਰ ਕਰਾਂਗੇ, ਕੀ ਮਹਾਰਾਜ ਉਹਦੇ ਵਿੱਚ ਉਪਦੇਸ਼ ਦਿੰਦੇ। ਇਹਦੇ ਵਿੱਚ ਸਤਿਗੁਰੂ ਜੀ ਨੇ ਇੱਕੋ ਗੱਲ ਦੱਸੀ ਹੈ ਵੀ ਜਿਵੇਂ ਸਰੀਰ ਧੋਨੇ ਹਾਂ ਪਾਣੀ ਦੇ ਨਾਲ, ਕੱਪੜੇ ਧੋਨੇ ਹਾਂ ਸਾਬਣ ਦੇ ਨਾਲ ਤੇ ਉਹ ਸਾਫ਼ ਹੋ ਜਾਂਦੇ, ਸਰੀਰ ਧੋਨੇ ਹਾਂ ਤੇ ਸਾਫ਼ ਹੋ ਜਾਂਦਾ। ਇਸੇ ਪ੍ਰਕਾਰ ਜਿਹੜੀ ਮੱਤ ਹੈ ਸਾਡੀ, ਸਾਡਾ ਮਨ ਹੈ ਮੈਲਾ, ਉਹ ਮਹਾਰਾਜ ਕਹਿੰਦੇ ਨਾਮ ਨਾਲ ਸਹੀ ਹੋਵੇਗਾ, ਨਾਮ ਨਾਲ ਉਜਵਲ ਹੋਵੇਗਾ। ਨਾਮ ਰੂਪੀ ਪਾਣੀ ਦੇ ਨਾਲ, ਨਾਮ ਰੂਪੀ ਜਲ ਦੇ ਨਾਲ ਇਸ਼ਨਾਨ ਕਰੀਏ, ਨਾਮ ਜਪੀਏ, ਫਿਰ ਖਾਲਸਾ ਜੀ ਮੱਤ ਜਿਹੜੀ ਹੈ ਉਹ ਉਜਵਲ ਹੋਵੇਗੀ, ਪਾਪਾਂ ਤੋਂ ਮੁਕਤ ਹੋ ਜਾਵੇਗੀ ਤੇ ਮੁਕਤੀ ਪਦਾਰਥ ਉਹਨਾਂ ਨੂੰ ਪ੍ਰਾਪਤ ਹੋ ਜਾਵੇਗਾ। ਸੋ ਸੱਚੇ ਪਾਤਸ਼ਾਹ ਦਇਆ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।